ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹੈ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ। ਤੇ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਜੀ ਇੱਕ ਗੀਤ ਦੇ ਸਰਹੰਦ ਦੀ। ਇਹ ਵੀਰ ਚਮਕੀਲਾ ਸਿੰਘ ਜੀ ਦਾ ਗੀਤ ਹੈ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਤੂੰਈਓ ਕਤਲ ਕਰਾਏ ਮੇਰੇ ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ, ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ। ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਭਲਾ ਮੇਰਾ ਕੀ ਕਸੂਰ। ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ। ਜਦੋਂ ਗੋਡਿਆਂ ਤੇ ਆਈ ਤੈਂ ਨਾ ਥੋੜਾ ਵਲ ਖਾਇਆ, ਚਾਰੇ ਗੋਡੇ ਛਿਲਵਾ ਕੇ ਤੂੰ ਤਾਂ ਰਦਾ ਸਿੱਧਾ ਕਰਵਾਇਆ। ਚਾਰੇ ਗੋਡੇ ਛਿਲਵਾ ਕੇ ਤੂੰ ਵੀ ਰਦਾ ਸਿੱਧਾ ਕਰਵਾਇਆ। ਜਾਨ ਬੱਚਿਆਂ ਦੀ ਲੈ ਕੇ ਨੀ ਤੂੰ ਛੱਤ ਲੈ ਚਵਾਰੇ, ਕੀ ਤੂੰ ਛੱਤ ਲੈ ਚਵਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿਟ। ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿਟ। ਚਿਣ ਗਏ ਹਥਿਆਰੇ ਇੱਟ ਉੱਤੇ ਇੱਟ। ਮੇਰਾ ਕਰਦਾ ਸੀ ਚਿੱਤ ਹੋ ਜਾ ਥਾਏ ਚੂਰ ਚੂਰ, ਮੇਰਾ ਕਰਦਾ ਸੀ ਚਿੱਤ ਹੋ ਜਾ ਥਾਏ ਚੂਰ ਚੂਰ। ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ। ਜਾ ਕੇ ਮੋਢਿਆਂ ਦੇ ਕੋਲ ਤੂੰ ਵੀ ਡਿੱਗੀ ਤੜਾ ਤੜ, ਫੇਰ ਉੱਠ ਤੂੰ ਖੜੋਤੀ ਤੇਰੀ ਰਹੇ ਨਾ ਨੀ ਜੜ।
ਲਾਲ ਗੋਦੀ 'ਚ ਬਿਠਾ ਕੇ ਘਾਟ ਮੌਤ ਦੇ ਉਤਾਰੇ, ਘਾਟ ਮੌਤ ਦੇ ਉਤਾਰੇ। ਨੀ ਤੂੰ ਨਰਕਾਂ ਨੂੰ ਜਾਵੇਂ, ਸਰਹੰਦ ਦੀ ਦੀਵਾਰੇ। ਨੀ ਤੂੰ ਨਰਕਾਂ ਨੂੰ ਜਾਵੇਂ, ਸਰਹੰਦ ਦੀ ਦੀਵਾਰੇ। ਮੁੜ ਜ਼ਾਲਮਾਂ ਉਸਾਰੀ, ਕਾਲੀ ਕਿਸਮਤ ਮੇਰੀ। ਧੱਕੇ ਲਾਲਾਂ ਦੇ ਵੇ ਮੁਖ, ਹੋ ਗਈ ਥਾਈਂ ਢਹਿ ਢੇਰੀ। ਮੁੜ ਜ਼ਾਲਮਾਂ ਉਸਾਰੀ, ਕਾਲੀ ਕਿਸਮਤ ਮੇਰੀ। ਲੋਕ ਉਪਲਾਂ ਦੇ ਮੈਨੂੰ, ਲੋਕ ਉਪਲਾਂ ਦੇ ਮੈਨੂੰ ਝਾਕਦੇ ਨੇ ਘੂਰ ਘੂਰ। ਦੱਸ ਇਹਦੇ ਵਿੱਚ ਸਿੰਘਾ, ਭਲਾ ਮੇਰਾ ਕੀ ਕਸੂਰ? ਦੱਸ ਇਹਦੇ ਵਿੱਚ ਸਿੰਘਾ, ਭਲਾ ਮੇਰਾ ਕੀ ਕਸੂਰ? ਧੰਨਵਾਦ ਜੀ ਸਾਰਿਆਂ ਦਾ।